ਪ੍ਰਗਟ ਸਿੰਘ।
ਪ੍ਰਗਟ ਸਿੰਘ, ਤੁਹਾਡੇ ਫਾਦਰ ਕੀ ਨਾਮ?
ਜਸਵਿੰਦਰ ਸਿੰਘ। ਜਦੋਂ ਸਾਨੂੰ ਪਤਾ ਲੱਗਾ, ਸਾਨੂੰ ਫੋਨ ਆਇਆ ਵੀ ਫਾਦਰ ਨੂੰ ਕਰੰਟ ਲੱਗਣ ਨਾਲ ਉੱਥੇ ਇੱਦਾਂ ਹੋ ਗਈ, ਤੇ ਆਪਾਂ ਜਦੋਂ ਮੌਕੇ ਤੇ ਗਏ ਆ ਜੀ, ਉੱਥੇ ਜਿਹੜੀਆਂ ਤਾਰਾਂ ਸੀ ਉਹ ਬਹੁਤ ਨੀਵੀਆਂ ਸੀ ਗਿਆਰਾਂ ਹਜ਼ਾਰ ਵੋਲਟ ਤੇ, ਤੇ ਉਹ ਜਦੋਂ ਗੱਡੀ ਥੱਲੇ ਸੀ ਉਹਦੇ ਤੇ ਤਾਰਾਂ ਟੱਚ ਹੋਈ ਆ, ਤੇ ਟੱਚ ਹੋਣ ਤੋਂ ਬਾਅਦ ਫਿਰ ਬੱਤੀ ਤੁਰ ਜਾਂਦੀ ਆ।
ਹੂੰ ਹੂੰ। ਹੂੰ।
ਬੱਤੀ ਹੋ ਜਾਣ ਤੋਂ ਬਾਅਦ ਜਦੋਂ ਡਾਲਾ ਖੋਲ੍ਹਦੇ ਆ ਤੇ ਅਚਾਨਕ ਬੱਤੀ ਆ ਜਾਂਦੀ ਆ। ਉਸ ਤੋਂ ਬਾਅਦ ਉਸ ਨੂੰ ਕਰੰਟ ਲੱਗਣ ਨਾਲ ਮੌਕੇ ਤੇ ਹੀ ਉੱਥੇ ਹੀ ਡਿੱਗ ਪਏ ਸੀ ਮੌਕੇ ਤੇ।
ਉੱਥੇ ਹੀ ਡਿੱਗ ਪਏ ਸੀਗੇ? ਅੱਛਾ, ਇਹ ਮੋਗੇ ਦੇ ਵਿੱਚ ਕਿਹੜੀ ਕਲੋਨੀ ਸੀ, ਕਿੱਥੇ ਦੀ ਸੀ ਇਹ?
ਇਹ ਮੋਗੇ ਦੇ ਵਿੱਚ ਅਗਰਵਾਲ ਕਲੋਨੀ, ਜੀਰਾ ਰੋਡ, ਨਹਿਰ ਵਾਲਾ।
ਹੂੰ ਨਹਿਰ।
ਤਾਰਾਂ ਸਾਡੀ ਬਹੁਤ ਜ਼ਿਆਦਾ ਨੀਵੀਆਂ, ਤਾਰਾਂ ਨੂੰ ਤੇ ਹੱਥ ਲੱਗਦਾ ਸੀ ਥੱਲੋਂ ਬੰਦੇ ਦਾ।
ਅੱਛਾ, ਗਿਆਰਾਂ ਕੇ ਬੀ ਤਾਰਾਂ ਨੂੰ।
ਹਾਂਜੀ ਹਾਂਜੀ।
ਅੱਛਾ, ਪਰਿਵਾਰ ਵਿੱਚ ਤੁਹਾਡੇ ਇਲਾਵਾ ਹੋਰ ਕੌਣ ਕੌਣ ਹੈ?
ਪਰਿਵਾਰ ਵਿੱਚ ਇੱਕ ਮੈਂ ਆ ਤੇ ਇੱਕ ਬ੍ਰਦਰ ਆ ਤੇ ਇੱਕ ਸਿਸਟਰ ਆ। ਜਿਹੜਾ ਘਰ ਪਰਿਵਾਰ ਸਾਰਾ ਡੈਡੀ ਤੇ ਹੀ ਚੱਲਦਾ ਸੀ ਤੇ ਇੰਨਾ ਹੀ ਸਭ ਕੁਝ ਕਰਨਾ ਸੀ।
Sister ਵਿਆਹਣ ਵਾਲੀ ਹੈ? ਹੂੰ
ਆਪਾਂ ਇਹ ਮੰਗ ਕਰਦੇ ਹਾਂ ਕਿ ਸਾਡੀ ਸਹਾਇਤਾ ਕੀਤੀ ਜਾਵੇ ਤੇ ਜਿਹੜੀਆਂ ਤਾਰਾਂ ਆ ਗਾਂਹ ਤੋਂ ਵਾਪਰ ਘਟਨਾ ਨਾ ਵਾਪਰੇ ਇੱਦਾਂ ਦੀ।
ਠੀਕ।
ਮੇਰਾ ਨਾਮ ਸੁਖਵਿੰਦਰ ਸਿੰਘ ਜੀ।
ਸੁਖਵਿੰਦਰ ਸਿੰਘ ਜੀ, ਇਹ ਤੁਹਾਡੇ ਬ੍ਰਦਰ ਦਾ ਕੀ ਨਾਮ ਹੈ?
ਜਸਵਿੰਦਰ ਸਿੰਘ ਜੀ।
ਕੀ ਕਰਦੇ ਸੀ ਇਹ?
ਇਹ ਡਰਾਈਵਰ ਹੈ ਜੀ। ਮੈਨੂੰ ਫੋਨ ਆਇਆ ਜੀ ਮਾਲਕ ਦਾ।
ਹੂੰ ਕਿਹੜੇ ਕਿਹੜੇ ਸ਼ਹਿਰ 'ਚ ਸੀਗੇ?
ਤੇ ਇਹ ਮੋਗਾ ਸ਼ਹਿਰ 'ਚ ਹੀ। ਉੱਥੇ ਫਿਰ ਅਸੀਂ ਗਏ ਆ, ਉੱਥੇ ਜਾ ਕੇ ਮੌਕਾ ਦੇਖਿਆ ਤੇ ਉਹ ਕਰੰਟ ਨਾਲ ਮਰਿਆ।
ਸੀਗੀਆਂ।
ਹਾਂ, ਤਾਰਾਂ ਬਹੁਤ ਨੀਵੀਆਂ ਸੀ ਤੇ ਹੈਵੀ ਵੋਲਟ ਸੀ ਉਹਦੀ, ਮਤਲਬ ਕਰੰਟ ਨਾਲ ਹੋਇਆ ਜੋ ਵੀ ਹੋਇਆ।
ਹੂੰ। ਅੱਛਾ।
ਅੱਜ ਸੰਸਕਾਰ ਕਰਾਂਗੇ ਉਹਦਾ।
ਤੇ ਉਹ
ਅਸੀਂ ਮੰਗ ਕਰਦੇ ਹਾਂ ਵੀ ਦੋ ਬੇਟੇ ਆ, ਇੱਕ ਬੇਟੀ ਹੈ।
ਹੂੰ।
ਬੇਟੇ ਆਪੋ ਆਪਣੇ ਥਾਈਂ ਨੇ, ਬੇਟੀ ਵਿਆਹਣ ਵਾਲੀ ਹੈ, ਉਹਦੇ ਸਿਰ ਤੇ ਗੁਜ਼ਾਰਾ ਹੈ।